ਮੇਰਾ ਪੁੱਤ ਚਲਾ ਗਿਆ, ਮੇਰੇ ਪੁੱਤ ਨੇ ਨਹੀਂ ਮਿਲਣਾ ਬੱਚਿਓ।
ਸਵੇਰੇ ਮਾਤਾ ਨੇ ਪਹਿਲਾਂ 5 ਕੁ ਵਜੇ ਆ ਕੇ ਦੇਖਿਆ ਜਦ, ਕਹਿੰਦੀ ਮੇਰਾ ਪੁੱਤ ਠੀਕ ਹੈ ਜੀ ਕਿਸੇ ਨੇ ਮਾਰਤਾ।
ਹੂੰ।
ਜਦੋਂ ਮੈਂ ਇੱਕੋ ਲਖਤ ਉੱਠ ਕੇ ਆਇਆ ਤਾਂ ਦੇਖਿਆ ਉਹਦੀ ਸਾਰੇ ਕੰਨ ਤੋਂ ਲੈ ਕੇ ਬੁੱਲਾਂ ਤੱਕ ਕਿਰਚ ਨਾਲ ਵਾਰ ਕਰੇ ਹੋਏ ਸੀ।
ਅੱਛਾ।
ਮੈਂ ਹਾਕਾਂ ਮਾਰਦੀ ਆਉਂਦੀ ਆ, ਗੋਰੇ ਤੇ ਬਾਰ ਵੀ ਨਹੀਂ ਲਾਇਆ, ਗੋਰੇ ਤੇ ਬਾਰ ਵੀ ਨਹੀਂ ਲਾਇਆ।
ਹੂੰ।
ਜਦ ਮੈਂ ਗਾਹਾਂ ਕੇ ਮੰਜੇ ਤੇ ਦੇਖਿਆ, ਮੰਜਾ ਕਾਲਾ ਹੀ ਕਾਲਾ ਹੋਇਆ ਪਿਆ। ਗੋਰੇ, ਕੀ ਹੋ ਗਿਆ ਤੈਨੂੰ?
ਹੂੰ।
ਗੋਰੇ, ਤੈਨੂੰ ਕੀ ਹੋ ਗਿਆ?
ਹਾਂ।
ਮੈਂ ਤਾਂ ਬਸ ਇੰਨੀ ਗੱਲ ਸੁਣ ਕੇ ਬਾਹਰ ਨਿਕਲ ਗਈ। ਇੱਕ ਪਹਿਲਾਂ ਬੱਚਾ ਮੁੱਕ ਗਿਆ, ਇੱਕ ਆਹ ਮੁੱਕ ਗਿਆ ਵੀ। ਇਹ ਦੋ ਤੇ ਜੀ, ਦੋ।
ਇੱਕੇ ਪੁੱਤ ਸੀਗਾ ਮਾਤਾ? ਇੱਕ ਪਹਿਲਾਂ ਗੁਜ਼ਰ ਗਈ।
ਇੱਕ ਪਹਿਲਾਂ ਮੁੱਕ ਗਿਆ।
ਪਹਿਲਾਂ ਮਾਰਤਾ ਜੀ ਐਵੇਂ ਕਿਸੇ ਲੋਕਾਂ
ਪਹਿਲਾਂ ਵੀ ਏਦਾਂ ਹੀ ਮਾਰਤੇ?
ਉਹ ਨਹਿਰ ਚੋਂ ਮਿਲਿਆ ਜੀ, ਉਹ ਵੀ ਨਹਿਰ ਚੋਂ ਮਿਲਿਆ।
ਜਿਵੇਂ ਤਾਂ ਬੇਰਹਿਮੀ ਗੱਲ ਆ, ਪਿੰਡ ਦੇ ਵਿਚਕਾਰ ਬਹੁਤ ਹੌਸਲੇ ਬੁਲੰਦ ਨੇ ਪਾਪੀਆਂ ਦੇ।
ਹੂੰ।
ਦੇਖੋ, ਭੈ ਨਹੀਂ ਕਰਿਆ, ਪਿੰਡ ਦੇ ਗੱਭੇ ਆ ਕੇ ਵਾਰਦਾਤ ਕਰਨੀ ਹਾਸੀ ਖੇਲ ਤਾਂ ਹੈ।
ਹਾਂ। ਮੁੰਡਾ।
ਉਹ ਤੋਂ ਬਾਅਦ ਮੇਰੇ ਬੜੇ ਭਰਾ ਤੋਂ ਬਾਅਦ ਮੇਰੀ ਭਰਜਾਈ ਮੇਰੇ ਛੋਟੇ ਭਰਾ ਨੇ ਰੱਖ ਲਈ ਸੀ।
ਠੀਕ ਹੈ ਜੀ।
ਨਾ ਉਹਨੇ ਮੇਰਾ ਭਾਈ ਬਸਣ ਦਿੱਤਾ ਏ, ਨਾ ਉਹ ਆਪੇ ਬਸੀ ਆ। ਹੁਣ ਰਾਤ ਦਾ ਮੁੱਕਿਆ ਹੋਇਆ, ਹੁਣ ਤਾਈਂ ਨਹੀਂ ਪਹੁੰਚੀ।
ਜੀ ਮੈਂ ਬੜੀ ਭੈਣ ਆ, ਇਹ ਮੇਰੇ ਤੇ ਛੋਟੀ ਹੈ ਜੀ।
ਹਾਂਜੀ।
ਤੇ ਪਹਿਲਾਂ ਜੀ ਸਾਡੇ ਮੇਰੇ ਕੋਲ ਰਹੀ ਮੰਮੀ 6 ਮਹੀਨੇ, ਹੁਣ ਸਾਲ ਹੋ ਗਿਆ ਜੀ ਇਹਦੇ ਕੋਲ ਗਈ ਨੂੰ। ਮੰਮੀ ਨਾਲ ਕੁੱਟਮਾਰ ਕਰਾਉਂਦੀ ਤੀ ਜੀ ਬਹੁਤ ਜ਼ਿਆਦਾ।
ਜਿਸ ਜਨਾਨੀ ਨੂੰ ਮਿੰਟ ਮਿੰਟ ਗੋਰੇ ਦੀ ਖਬਰ ਜਾਂਦੀ ਤੀ, ਉਹਨੂੰ ਕਿਤੇ ਉਹਦੀ ਮੌਤ ਦੀ ਖਬਰ ਦਾ ਪਤਾ ਨਹੀਂ ਲੱਗਿਆ।
ਮੇਰੇ ਰਿਸ਼ਤੇਦਾਰ ਨੇ ਜੀ।
ਹਾਂਜੀ।
ਗੱਲ
ਕੋਈ ਨਾ ਜੀ।
ਉਹ ਮੁੰਡਾ ਸੁੱਟਤਾ ਇਹਨਾਂ ਨੇ ਨਹਿਰ 'ਚ ਮਾਰ ਕੇ, ਉਹਦਾ ਨਹੀਂ ਪਤਾ ਲੱਗਿਆ।
ਪ੍ਰਸ਼ਾਸਨ ਨੇ ਉਦੋਂ ਵੀ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਨਹੀਂ ਕੀਤੀ।
ਹਾਂਜੀ।
ਨਾ ਆ ਹੁਣ ਵੀ ਕਹਾਣੀ ਕਰ ਲਿਆ ਕਰਨੀ।
ਜਗਦੇਵ ਸਿੰਘ ਉਰਫ ਗੋਰਾ ਆਪਣੇ ਘਰ ਇਕੱਲਾ ਪਿਆ ਸੀ। ਰਾਤ ਨੂੰ ਕਿਸੇ ਨਾਮਾਲੂਮ ਵਿਅਕਤੀਆਂ ਨੇ ਆ ਕੇ ਉਹਦੇ ਸੱਟਾਂ ਮਾਰ ਕੇ ਉਹਦਾ ਮਰਡਰ ਕਰਤਾ। ਇਹ ਬਲਾਈਂਡ ਮਰਡਰ ਹੈ ਜੀ। ਅਸੀਂ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲ ਰਹੇ ਹਾਂ।
ਅਸੀਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਪਿੰਡ ਦੰਦਰਾਲਾ ਖਰੋੜ ਵਿੱਚ ਖੜੇ ਹਾਂ। ਥਾਣਾ ਭਾਦਸੋਂ ਪੈਂਦਾ ਏ, ਵਿਧਾਨ ਸਭਾ ਹਲਕਾ ਪਟਿਆਲਾ ਪੈਂਦਾ ਇਹਨਾਂ ਨੂੰ। ਇੱਥੇ ਦੰਦਰਾਲਾ ਖਰੋੜ ਦੇ ਬਿਲਕੁਲ ਪਿੰਡ ਦੇ ਵਿਚਕਾਰ ਆ ਕੇ ਇੱਕ ਨੌਜਵਾਨ ਦਾ ਕਤਲ ਹੁੰਦਾ। 30-32 ਸਾਲ ਉਮਰ ਦੱਸੀ ਜਾਂਦੀ ਹੈ ਨੌਜਵਾਨ ਦੀ। ਜੱਗੀ ਨਾਮ ਦਾ ਨੌਜਵਾਨ ਸੀ, ਜਿਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਏ। ਤੇਜ਼ ਧਾਰ ਹਥਿਆਰਾਂ ਦੇ ਨਾਲ ਕਹਿੰਦੇ ਕਾਫੀ ਸੱਟਾਂ ਸੀਗੀਆਂ ਫੇਸ ਤੇ, ਕਾਫੀ ਜ਼ਿਆਦਾ ਬੇਰਹਿਮੀ ਦੇ ਨਾਲ ਉਸ ਦਾ ਕਤਲ ਹੁੰਦਾ ਹੈ। ਪੂਰਾ ਪਿੰਡ ਇੱਥੇ ਮੌਜੂਦ ਆ। Punjab ਪੁਲਿਸ ਦੇ ਅਧਿਕਾਰੀ ਨੇ ਜਿਹੜੇ ਉਹ ਪਹੁੰਚੇ ਹੋਏ ਨੇ, ਡੈੱਡ ਬੋਡੀ ਹੈ ਜਿਹੜੀ ਉਹ ਪੋਸਟਮਾਰਟਮ ਦੇ ਲਈ ਮੋਚਰੀ 'ਚ ਲੈ ਗਏ ਨੇ। ਪੂਰਾ ਪਰਿਵਾਰ ਸਹਿਮ ਦੇ ਮਾਹੌਲ ਦੇ ਵਿੱਚ ਆ, ਡਰ ਦੇ ਮਾਹੌਲ ਦੇ ਵਿੱਚ ਆ। ਕਿਤੇ ਬਾਹਰ ਹੋ ਜੇ ਤਾਂ ਠੀਕ ਆ, ਪਿੰਡ ਦੇ ਵਿਚਕਾਰ ਆ ਕੇ ਅਜਿਹਾ ਕੰਮ ਹੋਣਾ, ਕਿਤੇ ਨਾ ਕਿਤੇ ਜਿਹੜੇ ਗੁਨਾਹਗਾਰ ਨੇ ਉਹਨਾਂ ਦੇ ਹੌਸਲੇ ਬੁਲੰਦ ਨੇ, ਉਹ ਦਿਖਾਈ ਦੇ ਰਹੇ ਨੇ, ਕਿਉਂਕਿ ਪਿੰਡ ਦੇ ਵਿੱਚ ਇਹ ਕੰਮ ਹੋਇਆ ਏ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਵੀਰ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਰਵੀ ਹੈ ਜੀ। ਵੀਰ ਜੀ, ਅੱਜ ਸਵੇਰੇ ਆ ਕੇ ਦੇਖਿਆ ਜੀ, ਸਵੇਰੇ ਮਾਤਾ ਨੇ ਪਹਿਲਾਂ 5 ਕੁ ਵਜੇ ਆ ਕੇ ਦੇਖਿਆ ਜਦ ਕਹਿੰਦੀ ਮੇਰਾ ਪੁੱਤ, ਠੀਕ ਹੈ ਜੀ, ਕਿਸੇ ਨੇ ਮਾਰਤਾ। ਜਦੋਂ ਮੈਂ ਇੱਕੋ ਲਖਤ ਉੱਠ ਕੇ ਆਇਆ ਤਾਂ ਦੇਖਿਆ ਉਹਦੀ ਸਾਰੇ ਕੰਨ ਤੋਂ ਲੈ ਕੇ ਬੁੱਲਾਂ ਤੱਕ ਕਿਰਚ ਨਾਲ ਵਾਰ ਕਰੇ ਹੋਏ ਸੀ।
ਅੱਛਾ, ਤੁਹਾਡਾ ਘਰ ਇੱਥੋਂ ਕਿੰਨੀ ਕੁ ਦੂਰ ਆ?
ਵੀਰ ਜੀ, ਆਪਣਾ ਘਰ ਇੱਥੋਂ ਮੰਨ ਕੇ ਚਲੋ ਆਹ ਨਿੰਮ ਲਵੇ ਆਪਣਾ ਘਰ ਆ ਜੀ।
ਅੱਛਾ, ਅੱਗੇ।
ਹਾਂ।
ਠੀਕ ਹੈ, ਤੁਸੀਂ ਸੁੱਤੇ ਪਏ ਸੀਗੇ, ਤੁਹਾਡੇ ਕੋਲ ਮਾਤਾ ਪਹੁੰਚੀ ਹੈ।
ਸੁੱਤੇ ਪਏ। ਮੇਰੇ ਲਈ ਮੇਰੀ ਭੈਣ ਨੇ ਦੱਸਿਆ, ਕਹਿੰਦੀ ਜੱਗੀ ਵੀਰਾ ਮਾਰਤਾ, ਕਹਿੰਦੀ ਉੱਠ ਖੜ੍ਹ।
ਹਾਂ।
ਮੈਂ ਇੱਕੋ ਲਖਤ ਉੱਠ ਕੇ ਜਦ ਆਇਆ ਦੇਖਿਆ ਕਿਰਚਾਂ ਮਾਰੀਆਂ ਬੁੱਲ ਤੋਂ ਲੈ ਕੇ ਫਿਰ ਗੱਲ ਸਾਰੀ ਕਿਰਚਾਂ ਨਾਲ, ਠੀਕ ਹੈ ਜੀ, ਉਹ ਕਰੀ ਹੋਈ ਸੀ।
ਹੂੰ।
ਫਿਰ ਇੱਕ ਸਟੀ ਵੀ ਟੁੱਟੀ ਹੋਈ ਸੀ।
ਅੱਛਾ।
ਇੱਕ ਸਟੀ ਆਪਣੀ ਬਾਂਸ ਦੀ ਸਟੀ ਸੀ, ਉਹ ਵੀ ਤੋੜੀ ਹੋਈ ਸੀ।
ਹਾਂ,
ਬਾਕੀ ਆਪਣੀ ਮੌਜ 'ਚ ਪਿਆ ਸੀ, ਕੂਲਰ ਲੱਗਿਆ ਸੀ ਮੰਜੇ 'ਤੇ, ਕੋਈ ਉਹਦੇ ਹੱਥ ਪੈਰ ਨਹੀਂ ਤੀ ਹਿੱਲੇ।
ਕੌਣ ਕੌਣ ਨੇ ਪਰਿਵਾਰ ਚ, ਕੌਣ ਕੌਣ ਸੀਗੇ?
ਬਸ ਇੱਕ ਮਾਤਾ ਆ ਜੀ, ਬਸ ਦੋ ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ ਜੀ।
ਹੂੰ। ਅੱਛਾ, ਠੀਕ ਹੈ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਿੰਡ ਦੇ ਵਿਚਕਾਰ ਚਾਰੇ ਪਾਸੇ ਰਿਹਾਇਸ਼ ਹੈ, ਘਰ ਨੇ, ਸਾਰੇ ਲੋਕ ਇੱਥੇ ਰਹਿੰਦੇ ਨੇ, ਪਿੰਡ ਦੇ ਵਿਚਕਾਰ ਆ ਕੇ ਅਜਿਹਾ ਕੰਮ ਕਰਨਾ?
ਵੀਰ ਜੀ, ਹੁਣ ਇਹ ਤਾਂ ਕੀ ਕਹਿ ਸਕਦੇ ਹਾਂ, ਗਰਮੀ ਦਾ ਮਾਹੌਲ ਚੱਲਦਾ, ਪੱਖੇ ਗੂੰਜੇ ਤੁਹਾਨੂੰ ਪਤਾ ਕੂਲਰਾਂ ਦੀਆਂ, ਕੁਛ ਨਹੀਂ ਪਤਾ ਲੱਗਦਾ ਜੀ।
ਹੂੰ। ਹੂੰ। ਕਿੰਨੀ ਕੁ ਉਮਰ ਸੀਗੀ ਵੀਰ ਦੀ?
ਵੀਰ ਦੀ ਉਮਰ ਹੈਗੀ ਸੀ 30-35 ਸਾਲ ਹੈਗੀ ਤੀ।
ਠੀਕ ਹੈ, ਠੀਕ ਹੈ। ਹਾਂਜੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਾਂ ਬਲਜਿੰਦਰ ਹੈ ਜੀ।
ਬਲਜਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਦਾਂ ਦੀ ਘਟਨਾ ਵਾਪਰ ਜਾਣੀ? ਬਹੁਤ ਹੀ ਮੰਦਭਾਗੀ ਗੱਲ ਹੈ।
ਬਹੁਤ ਮਾੜਾ ਗੱਲ ਆ ਜੀ ਇਹ ਤਾਂ।
ਹੂੰ।
ਹਾਂ ਜੀ।
ਜੀ, ਕੀ ਨਾਮ ਹੈ ਜੀ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ ਸਿੰਘ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਜੀ ਬੜੀ ਬੇਰਹਿਮੀ ਦੇ ਨਾਲ ਪਿੰਡ ਦੇ ਵਿਚਕਾਰ ਆ ਕੇ ਇਹ ਕੰਮ ਕੀਤਾ ਗਿਆ।
ਹੋਇਆ ਤਾਂ ਬੇਰਹਿਮੀ ਗੱਲ ਹੈ, ਪਿੰਡ ਦੇ ਵਿਚਕਾਰ ਬਹੁਤ ਹੌਸਲੇ ਬੁਲੰਦ ਨੇ ਪਾਪੀਆਂ ਦੇ।
ਹੂੰ।
ਦੇਖੋ, ਭੈ ਨਹੀਂ ਕਰਿਆ, ਪਿੰਡ ਦੇ ਗੱਭੇ ਆ ਕੇ ਵਾਰਦਾਤ ਕਰਨੀ ਹਾਸੀ ਖੇਲ ਤਾਂ ਹੈ ਨਹੀਂ।
ਹਾਂ, ਮੁੰਡਾ ਕੰਮ ਕੀ ਕਰਦਾ ਸੀ ਇਹ?
ਮਸ਼ੀਨਾਂ ਤੇ ਜਾਂਦਾ।
ਗਰੀਬ ਪਰਿਵਾਰ ਨਾਲ ਸੰਬੰਧਿਤ ਸੀਗਾ, ਮਿਹਨਤ ਕਰਦਾ ਸੀ, ਇਕੱਲੇ ਮਾਤਾ ਹੀ ਸੀਗੇ ਘਰ 'ਚ।
ਹਾਂ, ਗਰੀਬ ਪਰਿਵਾਰ ਤੇ, ਹਾਂ, ਮਾਂ ਮਿਹਨਤ ਕਰਦਾ, ਠੀਕ ਹੈ। ਇਕੱਲੇ ਮਾਤਾ ਜੀ ਤੇ ਬਸ ਦੋਵੇਂ ਪਰਿਵਾਰ ਰਹਿੰਦੇ ਇੱਥੇ।
ਹੂੰ। ਜੀ।
ਬਾਕੀ ਤਾਂ ਜੀ ਹੁਣ ਕੁਦਰਤ ਨੂੰ ਪਤਾ ਹੈ ਜਾਂ ਪ੍ਰਮਾਤਮਾ ਆਪੇ ਸੱਚ ਝੂਠ ਦਾ ਨਿਤਾਰਾ ਕਰੂਗਾ।
ਹੂੰ। ਮਾਤਾ ਜੀ ਨਾਲ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ, ਕਿਸ ਤਰ੍ਹਾਂ ਦੇਖਦੇ ਨੇ। ਮਾਤਾ ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਕੀ ਨਾਮ ਹੈ ਜੀ?
ਜਗਦੇਵ ਸਿੰਘ ਪੁੱਤ।
ਪੁੱਤ ਦਾ ਨਾਮ ਜਗਦੇਵ ਸਿੰਘ ਸੀਗਾ ਜੀ।
ਹਾਂਜੀ।
ਮਾਤਾ ਜੀ, ਕਿਵੇਂ ਤੁਹਾਨੂੰ ਕਦੋਂ ਪਤਾ ਲੱਗਦਾ ਇਹ ਘਟਨਾ ਬਾਰੇ?
ਇਹ ਸਵੇਰੇ 6 ਵਜੇ ਲੱਗਿਆ ਪੁੱਤ।
ਅੱਛਾ, ਤੁਸੀਂ ਕਿੱਥੇ ਸੀਗੇ?
ਮੈਂ ਤਾਂ ਜੀ ਗੁਆਂਢੀਆਂ ਦੀ ਕੁੜੀ ਕੋਲ ਮੁੰਡਾ ਤੀ, ਉਹਦੇ ਕੋਲ ਜਾ ਪਈ ਕੁੜੀ ਕੋਲੇ, ਕੁੜੀ ਇਕੱਲੀ ਦੀ ਘਰੇ।
ਠੀਕ ਹੈ ਜੀ।
ਉਹ ਕਹਿੰਦਾ ਉੱਥੇ ਪੈ ਜਾ ਬੀਬੀ ਜਾ ਕੇ ਤੂੰ।
ਹਾਂ।
ਫਿਰ ਆਈ ਨਹੀਂ ਪਤਾ ਕਦ ਆ ਕੇ ਪਿਆ ਕਦ ਨਹੀਂ। 11 ਵਜੇ ਦੀ ਡਿੱਕਿਆ ਮੈਂ ਉਹ। 11 ਵਜੇ ਤੇ ਉਹ ਉਰੇ ਆਇਆ ਨਹੀਂ ਹੈਗਾ।
ਅੱਛਾ ਜੀ।
ਦੇਖ ਦੂਖ ਕੇ ਮੈਂ 11:30 ਵਜੇ ਫੇਰ ਆ ਗਈ ਦੁਬਾਰੇ, ਫੇਰ ਦੇਖ ਕੇ ਮੁੜ ਗਈ।
ਹਾਂ।
ਮੈਨੂੰ ਪਤਾ ਨਹੀਂ ਲੱਗਾ ਜੀ, ਮੈਨੂੰ ਦੇਖਿਆ ਨਹੀਂ ਹੈਗਾ। ਵੀ ਆਈ ਨਹੀਂ ਪਤਾ ਕੀ ਬਣਿਆ ਉਹਦੇ ਨਾਲ, ਕੀ ਬਣੀ ਬਣਿਆ।
ਤੁਸੀਂ ਕਿੰਨੇ ਵਜੇ ਦੇਖਿਆ ਜੀ?
ਤੜਕੇ 6 ਵਜੇ ਦੇਖਿਆ।
6 ਵਜੇ। ਕੀ ਹਾਲਾਤ ਸੀਗੇ ਜੀ ਜਦੋਂ ਤੁਸੀਂ?
ਬਸ ਆਹੀ ਹਾਲਾਤ ਤੇ ਜੀ ਉਹਦੇ।
ਹਾਂ।
ਬਾਹਰ ਖੁੱਲਾ ਪਿਆ, ਮੈਂ ਹਾਕਾ ਮਾਰਦੀ ਆਉਂਦੀ ਆ, ਗੋਰੇ ਤੇ ਬਾਹਰ ਵੀ ਨਹੀਂ ਲਾਇਆ। ਗੋਰੇ ਤੇ ਬਾਹਰ ਵੀ ਨਹੀਂ ਲਾਇਆ। ਜਦ ਮੈਂ ਗਾਹਾਂ ਕੇ ਮੰਜੇ ਤੇ ਦੇਖਿਆ, ਮੰਜਾ ਕਾਲਾ ਹੀ ਕਾਲਾ ਹੋਇਆ ਪਿਆ। ਗੋਰੇ ਕੀ ਹੋ ਗਿਆ ਤੈਨੂੰ? ਗੋਰੇ ਤੈਨੂੰ ਕੀ ਹੋ ਗਿਆ? ਮੈਂ ਤਾਂ ਬਸ ਇੰਨੀਓ ਗੱਲ ਸੁਣ ਕੇ ਬਾਹਰ ਨਿਕਲ ਗਈ। ਕੁਛ ਨਹੀਂ ਦੇਖਿਆ ਮੈਨੂੰ ਤਾਂ, ਬਸ ਇੱਕ ਮੈਂ ਦੇਖ ਲਿਆ ਪਿਆ।
ਕੀ ਲੱਗਦਾ ਬੇਬੇ, ਕੋਈ ਕਿਸੇ ਤੇ ਸ਼ੱਕ, ਕੋਈ ਇਦਾਂ ਦੀ ਗੱਲ ਕੋਈ ਲੱਗਦੀ ਹੋਵੇ ਕਿਸੇ?
ਸ਼ੱਕ ਜੀ ਮੈਨੂੰ ਤਾਂ ਵੀ ਉਹ ਕਿਸੇ ਤਰ੍ਹਾਂ ਬੇੜੇ ਨਾਲ ਤਾਂ ਹੈ ਹੀ ਨਹੀਂ ਕਿਸੇ ਦੇ ਹੁੰਦਾ, ਬੇੜੇ ਨਾਲ ਵੀ ਨਹੀਂ ਹੈਗੀ। ਕੋਈ ਹੋਊਗਾ ਪਾਪੀ ਅਪਰਾਧੀ, ਉਹਨੂੰ ਪਤਾ ਹੋਊਗਾ ਵੀ ਮੈਨੂੰ ਨਹੀਂ ਪਤਾ।
ਮਾਤਾ ਜੀ, ਇੰਨੇ ਹੌਸਲੇ ਬੁਲੰਦ ਹੋ ਗਏ ਨੇ ਇਹਨਾਂ ਲੋਕਾਂ ਦੇ, ਆਲੇ ਦੁਆਲੇ ਰਹਿਸ ਆ ਘਰ ਨੇ, ਪਿੰਡ ਦੇ ਵਿੱਚ ਆ ਕੇ ਅਜਿਹਾ ਕੰਮ ਕਰਨਾ।
ਹਾਂ ਜੀ, ਬਹੁਤ ਮੁਸ਼ਕਲ ਆ, ਤੁਹਾਨੂੰ ਇਹ ਪਤਾ ਜੀ ਕਿਵੇਂ ਕਰਿਆ ਉਹਦੇ ਨਾਲ ਕੀ ਹਾਲ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦਾ ਇਹ ਕਹਿੰਦੇ ਬਸ ਉਹਦੀ ਹੱਕ ਜਿਵੇਂ ਉਹ ਮਾਰਿਆ, ਮੈਨੂੰ ਇਹ ਹੋਰ ਨਹੀਂ ਮੈਨੂੰ ਪਤਾ, ਇਹ ਪਤਾ ਲੱਗ ਵੀ ਕਿਹਨੇ ਮਾਰਿਆ ਉਹ।
ਹੂੰ ਜੀ।
ਮੈਂ ਤਾਂ ਬਸ ਆਹੀ ਮੰਗਦੀ ਹਾਂ, ਇੱਕ ਪਹਿਲਾਂ ਬੱਚਾ ਮੁੱਕ ਗਿਆ, ਇੱਕ ਆਹ ਮੁੱਕ ਗਿਆ ਵੀ ਦੋ ਤੇ ਜੀ, ਦੋ।
ਇੱਕੇ ਪੁੱਤ ਸੀਗਾ ਮਾਤਾ? ਇੱਕ ਪਹਿਲਾਂ ਗੁਜ਼ਰ ਗਈ।
ਇੱਕ ਪਹਿਲਾਂ ਮੁੱਕ ਗਿਆ।
ਪਹਿਲਾਂ ਮਾਰਤਾ ਜੀ ਐਵੇਂ ਕਿਸੇ ਲੋਕਾਂ ਨੇ।
ਪਹਿਲਾਂ ਵੀ ਇਦਾਂ ਹੀ ਮਾਰ?
ਉਹ ਨਹਿਰ ਚੋਂ ਮਿਲਿਆ ਜੀ, ਉਹ ਵੀ ਨਹਿਰ ਚੋਂ ਮਿਲਿਆ, ਐਡਾ ਲੰਬਾ ਲੰਜਾ ਤੀ।
ਚਾਹੀਦਾ ਸਾਨੂੰ।
ਇਹ ਤਾਂ ਕੋਈ ਮੁੰਡਾ ਇਹੋ ਜਿਹਾ ਹੈ ਹੀ ਨਹੀਂ ਜਿਹਾ ਉਹ ਤੀ ਉਰੇ।
ਨਹੀਂ ਭੈਣੇ, ਪਹਿਲਾਂ ਕਦੋਂ ਕੁ ਦੀ ਗੱਲ ਆ ਇਹ?
ਹੋ ਗਏ ਜੀ 12 ਸਾਲ ਹੋ ਗਏ। ਮਸ਼ੀਨ ਤੋਂ ਆਇਆ ਸੀ ਉਹ ਵੀ ਪੈਸੇ ਲੈ ਕੇ, ਨਹਿਰ 'ਚ ਸਿੜਤਾ ਮਾਰ ਕੇ ਦੁਸ਼ਮਣਾਂ ਨੇ ਪੈਸੇ ਖੋਲੇ ਜੀ ਉਹ ਤੋਂ। ਇਹ ਵੀ ਮਸ਼ੀਨ ਤੋਂ ਆਇਆ ਸੀ, ਇਹਨੂੰ ਵੀ ਘਰੇ ਆ ਕੇ ਮਾਰ ਗਏ ਨੇ ਦੁਸ਼ਮਣ ਉਹਦੇ। ਸਾਨੂੰ ਤਾਂ ਇਨਸਾਫ ਚਾਹੀਦਾ।
ਮੈਨੂੰ ਕੁਛ ਨਹੀਂ ਚਾਹੀਦਾ, ਪਤਾ ਲੱਗ ਜੇ ਕਿਹਨੇ ਮਾਰਿਆ।
ਕਿਹਨੇ ਚਾਹੀਦਾ, ਉਹ ਵੀ ਐਵੇਂ ਮਾਰਨੇ ਚਾਹੀਦੇ ਨੇ ਜਿਵੇਂ ਸਾਡੇ ਮਾਰੇ ਨੇ।
ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਜੀ ਮੇਰੇ ਜਗਦੇਵ ਦਾ ਪਤਾ ਲੱਗ ਜੇ ਕਿਹਨੇ ਮਾਰਿਆ, ਮੇਰੇ ਗੋਰੇ ਦਾ ਪਤਾ ਲੱਗ ਜੇ।
ਹਾਂਜੀ, ਕੀ ਨਾਮ ਹੈ ਜੀ?
ਬੱਗਾ ਸਿੰਘ ਜੀ।
ਬੱਗਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਵੀਰ ਇਦਾਂ ਹੀ?
ਮੇਰੇ ਰਿਸ਼ਤੇਦਾਰ ਨੇ ਜੀ।
ਹਾਂਜੀ।
ਗੱਲ
ਕੋਈ ਨਾ ਜੀ।
ਸਾਡਾ ਤਾਂ ਘਰ ਉੱਜੜ ਗਿਆ।
ਕੋਈ ਨਾ ਜੀ, ਹੌਸਲਾ ਰੱਖੋ।
ਕਿਹਦੇ ਕਿਹਦੇ ਕੋਲ ਆਉਣਾ ਸੀ? ਮੇਰਾ ਮੁੰਡਾ ਵਿਆਹਿਆ ਉਰੇ।
ਜੀ।
ਉਹ ਮੇਰੀ ਨੂੰ ਅੱਗੇ ਪਹਿਲਾਂ ਵੀ ਉਹ ਮੁੰਡਾ ਸੜਤਾ ਇਹਨਾਂ ਨੇ ਨਹਿਰ 'ਚ ਮਾਰ ਕੇ, ਉਹਦਾ ਨਹੀਂ ਪਤਾ ਲੱਗਿਆ।
ਪ੍ਰਸ਼ਾਸਨ ਨੇ ਉਦੋਂ ਵੀ ਕੋਈ ਕਾਰਵਾਈ ਨਹੀਂ ਹਾਂਜੀ।
ਕੋਈ ਨਹੀਂ ਕੀਤੀ। ਨਾ ਆ ਹੁਣ ਵੀ ਕਾ ਨਿਕਾਲ ਕਰਨੀ।
ਹੂੰ।
ਮਾਈ ਆ ਕੱਲੀ ਸਾਡੇ ਕੋਲ ਰਹਿੰਦੀ ਆ, ਸਾਲ ਹੋ ਗਿਆ। ਆ 15 ਦਿਨ ਤੋਂ ਆਈ ਸੀ ਉਰੇ।
ਅੱਛਾ ਜੀ।
ਮੈਂ ਤਾਂ ਪਿੰਡ ਨੂੰ ਬੇਨਤੀ ਕਰਦਾ ਵੀ ਇਹਦਾ ਤੁਸੀਂ ਕੋਈ ਹੱਲ ਕਰੋ। ਗਰੀਬ ਆਦਮੀ ਹੈ, ਕਿੱਥੇ ਰੁਲੂਗੀ? ਧੀਆਂ ਦੇ ਕਿੰਨਾ ਕੁ ਰਹਿ ਜੂਗੀ?
ਤਾਂ ਫਿਰ ਘਰ ਹੀ ਖਾਲੀ ਹੋ ਗਿਆ ਜੀ? ਬਿਲਕੁਲ ਉੱਜੜ ਗਿਆ ਜੀ ਘਰ।
ਘਰ ਖਾਲੀ ਹੋ ਗਿਆ ਜੀ ਜਮਾਂ। ਕਿ ਮੇਰੀ ਨੂੰਹ ਆ, ਇੱਕ ਆ ਗੁੱਡੀ ਆ ਬੜੀ, ਇੱਕ ਕੁੜੀ ਬਾਹਰ ਗਈ ਹੋਈ ਹੈ।
ਅੱਛਾ ਜੀ। ਬੀਬੀ, ਕਿਵੇਂ ਦੇਖਦੇ ਹੋ ਤੁਸੀਂ? ਕਹਿੰਦੇ ਜੀ ਪਹਿਲਾਂ ਵੀ ਇਦਾਂ ਦੀ ਉਹ ਘਟਨਾ ਵਾਪਰੀ ਆ, ਪਹਿਲਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਉਹਨੂੰ
ਨਾ ਵੀਰੇ, ਕਿਸੇ ਨੇ ਕੁਛ ਨਹੀਂ ਕਰਿਆ।
ਕੱਲੇ ਕੱਲੇ ਬੋਲੋ ਜੀ।
ਕੁਛ ਨਹੀਂ ਕਰਿਆ ਵੀਰੇ, ਕਿਸੇ ਨੇ ਕੁਛ ਨਹੀਂ ਕਰਿਆ। ਪਹਿਲਾਂ ਵੀ ਐਡਾ ਜਵਾਨ ਮੁੰਡਾ ਮੁੱਕਿਆ ਸਾਡਾ ਨਹਿਰ 'ਚ ਮਾਰ ਕੇ, ਹੱਥ ਬੰਨ੍ਹ ਕੇ, ਪੈਰ ਬੰਨ੍ਹ ਕੇ ਉਹਦਾ ਨਹਿਰ 'ਚ ਚੱਕਿਆ ਸੀ। 12 ਦਿਨਾਂ ਗੱਲੋਂ ਲਠਾਇਆ ਪਰ ਵੀ।
ਅੱਛਾ ਜੀ।
ਹਾਂ, ਇਹ ਵੀ ਮਸ਼ੀਨ ਤੋਂ ਹੀ ਆਇਆ ਜੀ, ਇਹ ਵੀ ਐਂ ਮਾਰਿਆ। ਹੁਣ ਐ ਸਾਨੂੰ ਮਿਲਣਾ ਚਾਹੀਦਾ ਜੀ, ਮਾੜਾ ਮੋਟਾ ਤਾਂ ਮਿਲਣਾ ਚਾਹੀਦਾ ਸਾਨੂੰ।
ਇਨਸਾਫ ਤਾਂ ਚਾਹੀਦਾ ਜੀ।
ਇਨਸਾਫ ਸਾਨੂੰ ਮਿਲਣਾ।
ਤੇ ਕੀ ਲੱਗਦਾ ਜੀ, ਕੋਈ ਬਈ ਕਿਸੇ ਨਾਲ ਲੜਾਈ ਝਗੜਾ ਕੁਝ ਦੱਸਿਆ
ਨਾ ਜੀ, ਲੜਾਈ ਝਗੜਾ ਕੁਛ ਨਹੀਂ ਕਰਦਾ ਸੀ ਜੀ ਉਰੇ ਤੱਕ।
ਕਿਸੇ ਨਾਲ ਕੋਈ ਦੱਸਿਆ ਹੋਵੇ ਕੋਈ ਗੱਲ?
ਨਾ ਜੀ, ਕਿਸੇ ਨੇ ਦੱਸਿਆ ਨਹੀਂ ਸਾਨੂੰ, ਨਾ ਜੀ ਨਾ, ਕਿਸੇ ਨੇ ਨੀ ਦੱਸਿਆ ਸਾਨੂੰ। ਬਸ ਸਾਨੂੰ ਤਾਂ ਉਰੀ ਆ ਕੇ ਪਤਾ ਲੱਗਦਾ ਜੀ। ਸਾਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਲੱਗਦਾ ਜੀ, ਪਹਿਲਾਂ ਇਦਾਂ ਦੀ ਗੱਲ ਹੋ ਗਈ ਆ, ਦੁਬਾਰੇ ਫੇਰ ਇਹੀ ਘਟਨਾ ਵਾਪਰੀ, ਕਿਸੇ ਨਾਲ ਕੋਈ ਰੰਜਿਸ਼, ਕੋਈ ਗੱਲਬਾਤ, ਕਿਉਂ ਲੋਕ ਇਦਾਂ ਕਰਦੇ ਨੇ?
ਕੀ ਪਤਾ ਜੀ ਕਿਵੇਂ ਕਰਦੇ ਨੇ।
ਹਾਂ ਭੈਣੇ, ਕੀ ਨਾਮ ਆ ਭੈਣੇ?
ਮੈਂ ਕੁਲਦੀਪ ਕੌਰ ਹਾਂ ਜੀ।
ਹਾਂਜੀ।
ਮੇਰੇ ਬੜੇ ਭਰਾ ਨੂੰ ਮੁੱਕੇ ਨੂੰ 10 ਸਾਲ ਹੋ ਗਏ।
ਹਾਂਜੀ।
ਉਹ ਤੋਂ ਬਾਅਦ ਮੇਰੇ ਬੜੇ ਭਰਾ ਤੋਂ ਬਾਅਦ ਮੇਰੀ ਭਰਜਾਈ ਮੇਰੇ ਛੋਟੇ ਭਰਾ ਨੇ ਰੱਖ ਲਈ ਸੀ।
ਠੀਕ ਹੈ ਜੀ।
ਨਾ ਉਹਨੇ ਮੇਰਾ ਭਾਈ ਬਸਣ ਦਿੱਤਾ ਏ, ਨਾ ਉਹ ਆਪੇ ਬਸੀ ਆ। ਹੁਣ ਰਾਤ ਦਾ ਮੁੱਕਿਆ ਹੋਇਆ ਹੁਣ ਤਾਈਂ ਨਹੀਂ ਪਹੁੰਚੀ। ਜਿਸ ਜਨਾਨੀ ਨੂੰ ਮਿੰਟ ਮਿੰਟ ਗੋਰੇ ਦੀ ਖਬਰ ਜਾਂਦੀ ਤੀ, ਉਹਨੂੰ ਕਿਤੇ ਉਹਦੀ ਮੌਤ ਦੀ ਖਬਰ ਦਾ ਪਤਾ ਨਹੀਂ ਲੱਗਿਆ। ਸਾਰੀ ਰਾਤ ਦਾ ਉਹ ਮੁੱਕਿਆ ਹੋਇਆ, ਉਹ ਤਾਂ ਪਲ ਪਲ। ਪਰਸੋਂ ਪਟਿਆਲੇ ਤਰੀਕ ਸੀ ਸਰ ਉਹਦੀ, ਉਹ ਤਰੀਕ ਤੇ ਮਿਲ ਕੇ ਆਇਆ ਹੁਣ।
ਕਿ ਕੇਸ ਚੱਲਦਾ ਸੀਗਾ ਜੀ ਕੋਈ?
ਕੇਸ ਤਾਂ ਜੀ ਉਹਦੇ ਘਰ ਵਾਲੀ ਦੇ ਹੀ ਪਵਾਏ ਹੋਏ ਤੀ, ਉਹਦੇ ਘਰ ਵਾਲੀ ਦੇ ਕੇਸਾਂ ਤੇ ਹੀ ਤਰੀਕਾਂ ਤੇ ਜਾਂਦਾ ਸੀ।
ਅੱਛਾ ਜੀ।
ਹਾਂਜੀ, ਕਿਤੇ ਹੁਣ 12 1 ਵੱਜ ਗਏ ਆ, ਕਿਤੇ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਗੋਰਾ ਚ ਗੱਡੀ ਚੜਾਤਾ।
ਮੰਮੀ ਵੀ ਸਾਡੀ ਘਰੋਂ ਬਾਹਰ ਕੱਢਤੀ ਜੀ। ਮੈਂ ਬੜੀ ਭੈਣ ਆ, ਇਹ ਮੇਰੇ ਤੇ ਛੋਟੀ ਹੈ ਜੀ। ਤੇ ਪਹਿਲਾਂ ਜੀ ਮੇਰੇ ਕੋਲ ਰਹੀ ਮੰਮੀ 6 ਮਹੀਨੇ, ਹੁਣ ਸਾਲ ਹੋ ਗਿਆ ਜੀ ਇਹਦੇ ਕੋਲ ਗਈ ਨੂੰ। ਮੰਮੀ ਨਾਲ ਕੁੱਟਮਾਰ ਕਰਾਉਂਦੀ ਸੀ ਜੀ ਬਹੁਤ ਜ਼ਿਆਦਾ। ਅਸੀਂ ਉਹਨੇ ਬਹੁਤ ਜ਼ਿਆਦਾ ਪਰੇਸ਼ਾਨ ਕਰੇ ਸੀ। ਅਸੀਂ ਉੱਤਾ ਕੋਈ ਨਹੀਂ ਸੀ ਚੱਕ ਸਕਦੇ ਕਿਉਂਕਿ ਸਾਡਾ ਭਰਾ ਉਹਦੇ ਨਾਲ ਸੀਗਾ। ਜਿਹੜੀ ਗੱਲ ਮਤਲਬ ਉਹ ਕਹਿੰਦੀ ਸੀ ਉਹੀ ਸਾਡਾ ਭਰਾ ਕਰਦੇ, ਸਾਡੇ ਨਾਲੋਂ ਤੋਂ ਵੀ ਟੁੱਟ ਗਿਆ ਸੀ। ਹੁਣ ਨਾ ਤਾਂ ਉਹ ਉਰੇ ਰਹਿੰਦੀ ਹੈ ਜੀ, ਨਾ ਉਹ ਮਤਲਬ ਹੁਣ ਕਿਤੇ 1:30 ਵੱਜ ਗਿਆ ਵੀ ਹੁਣ ਤੱਕ ਕਿਤੇ ਪਿੰਡ ਦੇ ਬੰਦਿਆਂ ਨੇ ਉਹਨਾਂ ਨੂੰ ਫੋਨ ਨਹੀਂ ਕਰਿਆ।
ਹੁਣ ਤੱਕ ਅੱਧੇ ਫੋਨ ਤੇ ਫੋਨ ਤਾਂ ਜੀ ਉਹਨੂੰ ਮੁੱਕੇ ਤੇ ਬਾਅਦ ਜਦੇ ਚਲੇ ਗਏ ਹੁਣੇ, ਪਰ ਹੁਣ ਤੱਕ ਅਸੀਂ ਇਹ ਦੇਖ ਰਹੇ ਹਾਂ ਵੀ ਹੁਣ ਤੱਕ ਕਿਉਂ ਨਹੀਂ ਪਹੁੰਚੀ, ਜਦ ਉਹਦੇ ਵਿੱਚ ਗੋਰੇ ਦਾ ਇੰਨਾ ਪਿਆਰ ਸੀਗਾ। ਉਹ ਕਹਿੰਦੀ ਮੈਂ
ਕੀ ਲੱਗਦਾ ਭੈਣੇ, ਪਹਿਲਾਂ ਵੀ ਕਹਿੰਦੇ ਇੱਕ ਵੀਰ ਨਾਲ ਇਦਾਂ ਦੀ ਘਟਨਾ ਵਾਪਰੀ ਆ?
ਮੇਰਾ ਭਰਾ ਹੀ ਸੀ ਜੋ ਬੜਾ।
ਹਾਂਜੀ।
ਮੇਰੇ ਤੇ ਛੋਟਾ ਸੀ ਜੀ, ਮੈਂ ਤਾਂ ਸਾਰਿਆਂ ਤੋਂ ਬੜੀ ਹਾਂ।
ਕਿ ਕਿਉਂ ਇਹ ਪਰਿਵਾਰ ਨਾਲ ਇਦਾਂ ਹੋ ਰਿਹਾ ਜੀ? ਕਿਸੇ ਨਾਲ ਕੋਈ ਰੰਜਿਸ਼?
ਨਹੀਂ ਜੀ, ਸਾਨੂੰ ਕੋਈ ਸਮਝ ਨਹੀਂ ਆਉਂਦੀ ਹੈਗੀ।
ਮੇਰਾ ਜਿਹੜਾ ਬੜਾ ਭਰਾ ਸੀ, ਉਹ ਇਹ ਜਨਾਨੀ ਨਾਲ ਲਿੰਕ ਰੱਖਦਾ ਸੀ। ਮੇਰਾ ਭਰਾ ਬੜਾ ਮਸ਼ੀਨਾਂ ਤੇ ਜਾਂਦਾ ਸੀ, ਇਹਦਾ ਦਿਓਰ ਮਸ਼ੀਨਾਂ ਤੇ ਜਾਂਦਾ ਸੀ, ਤੇ ਉਹ ਤੋਂ ਬਾਅਦ ਇਹ ਮੇਰੇ ਬੜੇ ਭਰਾ ਮਗਰ ਲੱਗੀ ਆ। ਉਹ ਤੋਂ ਬਾਅਦ ਬੜਾ ਮਰਵਾ ਤਾ, ਫਿਰ ਇਹਦੇ ਮਗਰ ਲੱਗ ਗਈ। ਠੀਕ
ਕੀ ਲੱਗਦਾ ਇਹ ਇਹਨਾਂ ਦੀ ਘਰ ਵਾਲੀ ਦਾ ਹੀ
ਇਹ ਸਾਰਾ ਖੇਲ ਰਚਿਆ ਹੋਇਆ। ਜਦੋਂ ਘਰ ਦੇ ਵਿੱਚ ਚਾਰ ਮੈਂਬਰ ਖੜਿਆ ਤੇ ਉਹ ਜਨਾਨੀ ਨੇ, ਤਾਂ ਉਹ ਜਨਾਨੀ ਨੇ ਗੋਰਾ ਵੀ ਖੜਿਆ ਤਾ। ਠੀਕ ਹੈ ਨਾ ਜੀ? ਬਸ ਅਸੀਂ ਇਹੀ ਮੰਗ
ਪੈਸੇ ਲੈ ਜਾਂਦੀ ਸੀ ਸੀਜ਼ਨ ਲਾ ਕੇ, ਜਦ ਲਾ ਕੇ ਆਉਂਦਾ।
ਤੂੰ ਜਿਹੀ ਜੀ ਕਾਰਵਾਈ ਸਾਨੂੰ, ਜਿਹਾ ਜਿਹਾ ਇਨਸਾਫ ਤੁਸੀਂ ਦੇ ਦੇਂਗੇ, ਉਹ ਸਾਨੂੰ ਮਨਜ਼ੂਰ ਆ। ਪਰ ਮੈਂ ਇਹੀ ਅਰਦਾਸ ਕਰਦੀ ਆ ਵੀ ਜਸਵੀਰ ਤੇਰਾ ਕੁਛ ਨਹੀਂ ਬਣਿਆ, ਨਾ ਤਾਂ ਸਾਡਾ ਬਣਨੇ ਦਿੱਤਾ ਏ, ਨਾ ਤਾਂ ਇਹ ਆਪਣਾ ਹੀ ਬਣਾਇਆ।
ਕੀ ਕਹਿ ਰਹੀ ਹੈ ਭੈਣੇ?
ਇਹ ਗੱਲ ਜੀ ਸਾਨੂੰ ਇਹਨੇ ਚੈਲੰਜ ਕਰੀ ਤੀ ਇਹਦੇ ਘਰ ਵਾਲੀ ਨੇ ਵੀ ਮੈਂ ਤੁਹਾਡਾ ਘਰ ਉਜਾੜ ਕੇ ਛੱਡੂੰਗੀ, ਵੀ ਮੈਂ ਤੁਹਾਨੂੰ ਕੱਖ ਦੀ ਵੀ ਛੱਡਣਾ ਨਹੀਂ, ਜਿੰਨਾ ਮਰਜ਼ੀ ਜਿੱਥੇ ਤੱਕ ਮਰਜ਼ੀ। ਸਾਨੂੰ ਵੀ ਬਹੁਤ ਮੰਦਾ ਚੰਗਾ ਫੋਨਾਂ ਪਰ ਬੋਲਦੀ ਹੁੰਦੀ ਸੀ, ਪਰ ਅਸੀਂ ਮੇਰੇ ਭਰਾ ਨੂੰ ਕਹਿਣਾ ਵੀ ਵੀਰੇ ਸਾਨੂੰ ਭਾਬੀ ਇਦਾਂ ਬੋਲਦੀ ਆ, ਫਿਰ ਅਸੀਂ ਉਹਨੂੰ ਕਹਿਣਾ, ਫਿਰ ਉਹ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਆ, ਉਹ ਮੇਰੇ ਨਾਲ ਆ, ਤੁਸੀਂ ਆਪਣੇ ਦਿਮਾਗ ਤੇ ਕੋਈ ਲੋਡ ਨਾ ਲਵੋ। ਅਸੀਂ ਫਿਰ ਅਖੀਰ ਨੂੰ ਜੀ ਇਹ ਘਰ ਛੱਡਤਾ, ਅਸੀਂ ਆਪਣੀ ਮਾਤਾ ਨੂੰ ਨਾਲ ਲੈ ਗਏ। ਸਾਡੀ ਇੱਕ ਮੇਰੀ ਭੈਣ ਕੁਆਰੀ ਆ ਹਲੇ, ਉਹ ਬਾਹਰ ਗਈ ਹੋਈ ਆ। ਉਹਨੂੰ ਕੁੱਟ ਮਾਰ ਕੇ ਰਾਤਾਂ ਨੂੰ ਕੱਢ ਦਿੰਦਾ ਸੀ ਜੀ, ਬਹੁਤ ਬੁਰਾ ਹਾਲ ਕਰਾਉਂਦੀ ਸੀ ਜੀ ਇਹ ਜਨਾਨੀ।
ਪੇਕੀਆਂ ਆਪਣੇ ਲੈ ਗਈ ਧੋਖੇ
ਜੀ। ਸੋ ਇਹ ਮਸਲਾ ਹੈ ਜੀ, ਗਰੀਬ ਪਰਿਵਾਰ ਆ। ਸੋ ਪਹਿਲਾਂ ਵੀ ਕਹਿੰਦੇ ਇੱਕ ਜਵਾਨ ਪੁੱਤ ਹੈ, ਇਸੇ ਤਰ੍ਹਾਂ ਚਲਿਆ ਗਿਆ, ਉਹਦਾ ਵੀ ਕੁਝ ਪਤਾ ਨਹੀਂ ਲੱਗਿਆ। ਡੈੱਡ ਬੋਡੀ ਜਿਹੜੀ ਨਹਿਰ ਚੋਂ ਮਿਲੀ ਸੀ। ਪਿੰਡ ਦੰਦਰਾਲਾ ਖਰੋੜ ਚ ਖੜੇ ਹਾਂ ਅਸੀਂ, ਥਾਣਾ ਭਾਦਸੋਂ ਨਾਲ ਸੰਬੰਧਿਤ ਪਿੰਡ ਆ। ਪੁਲਿਸ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਏ, ਉਹਨਾਂ ਨਾਲ ਵੀ ਗੱਲ ਕਰਾਂਗੇ, ਕੀ ਕਾਰਵਾਈ ਕੀਤੀ ਆ ਹੁਣ ਤੱਕ, ਕੀ ਸਾਹਮਣੇ ਆਇਆ, ਕੀ ਘੋਖ ਕੀਤੀ ਆ। ਫਿਲਹਾਲ ਤੁਸੀਂ ਬਣੇ ਰਹੋ Punjabi lok channel ਦੇ ਨਾਲ। ਸਾਡੇ ਨਾਲ SHO ਥਾਣਾ ਭਾਦਸੋਂ ਇੰਦਰਜੀਤ ਸਿੰਘ ਜੀ ਨੇ, CCTV ਕੈਮਰੇ ਨੇ ਜਿਹੜੇ ਖੰਗਾਲ ਰਹੇ ਨੇ, ਜਾਂਚ ਕਰ ਰਹੇ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿਸ ਤਰ੍ਹਾਂ ਦੇਖਦੇ ਨੇ ਇਸ ਮਾਮਲੇ ਨੂੰ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਇਹ ਅੱਜ ਸਵੇਰੇ ਸਾਨੂੰ ਜੀ ਇੱਕ ਕਿਸੇ ਵਿਅਕਤੀ ਨੇ ਫੋਨ ਕੀਤਾ ਵੀ ਇੱਦਾਂ ਦਾ ਕਰਕੇ ਕੋਈ ਨੌਜਵਾਨ ਹੈ ਤੇ ਉਹਦਾ ਮਰਡਰ ਹੋਇਆਗਾ, ਤੇ ਅਸੀਂ ਮੌਕੇ ਤੇ ਮੈਂ ਪਹੁੰਚਿਆ, ਨਾਲ ਦੀ ਨਾਲ ਮੈਂ ਅਫਸਰ ਸਾਹਿਬਾਨ ਨੂੰ ਦੱਸਿਆ ਜੀ। ਜਦੋਂ ਅਸੀਂ ਆ ਕੇ ਮੌਕੇ ਦੇਖਿਆ, ਉਹ ਬੰਦਾ ਨੌਜਵਾਨ ਮੁੰਡਾ ਜਗਦੇਵ ਸਿੰਘ ਉਰਫ ਗੋਰਾ ਆਪਣੇ ਘਰ ਇਕੱਲਾ ਪਿਆ ਸੀ। ਰਾਤ ਨੂੰ ਕਿਸੇ ਨਾਮਲੂਮ ਵਿਅਕਤੀਆਂ ਨੇ ਆ ਕੇ ਉਹਦੇ ਸੱਟਾਂ ਮਾਰ ਕੇ ਉਹਦਾ ਮਰਡਰ ਕਰਤਾ। ਇਹ ਬਲਾਈਂਡ ਮਰਡਰ ਹੈ ਜੀ। ਅਸੀਂ CCTV ਕੈਮਰੇ ਨੇ ਜਿਹੜੇ ਉਹ ਖੰਗਾਲ ਰਹੇ ਹਾਂ। ਹਰ ਅਸੀਂ ਜੋ ਵੀ ਫੋਰੈਂਸਿਕ ਲੈਬ ਦਾ ਵੀ ਅਸੀਂ ਨੇ ਲਿਆ ਗਾ ਤੇ ਸਾਇੰਟੀਫਿਕ ਤਰੀਕੇ ਨਾਲ ਇਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਸੰਬੰਧੀ ਅਸੀਂ ਨੇ ਮੁਕੱਦਮਾ ਨੰਬਰ 62 ਮਿਤੀ 7/6/24 ਅੰਡਰ ਸੈਕਸ਼ਨ 302 IPC ਉਹਨਾਂ ਦੀ ਮਾਤਾ ਮਹਿੰਦਰ ਕੌਰ ਦੇ ਬਿਆਨ ਤੇ ਦਰਜ ਕਰਤਾ ਜੀ।
ਜੀ।
ਸਾਰੇ ਸਾਡੇ CIA ਦੀ ਟੀਮ ਅਫਸਰ ਸਹਿਬਾਨ ਦੇ ਹੁਕਮ ਨਾਲ ਤੇ ਅਸੀਂ ਸਾਰੇ ਇਸ ਮਰਡਰ ਨੂੰ ਟਰੇਸ ਕਰਨ ਲਈ ਕਾਮਯਾਬ ਹੋਵਾਂਗੇ ਜੀ।
ਜੀ, ਕੀ ਲੱਗ ਰਿਹਾ ਜੀ, ਕਿਸ ਤਰ੍ਹਾਂ ਦੇ ਹਥਿਆਰ ਨੇ ਜਿਹੜੇ ਵਰਤੇ ਗਏ ਨੇ, ਕਿੱਦਾਂ ਦੀਆਂ ਜਿਹੜੀ ਇੰਜਰੀ ਵਗੈਰਾ ਸੀਗੀਆਂ?
ਇਹ ਅਸੀਂ ਜੀ ਪੋਸਟਮਾਰਟਮ ਕਰਾਉਣ ਵਾਸਤੇ ਡੈੱਡ ਬੋਡੀ ਭੇਜੀ ਹੈਗੀ।
ਜੀ।
ਉੱਥੋਂ ਡਾਕਟਰਾਂ ਦੇ ਓਪੀਨੀਅਨ ਲੈ ਕੇ ਸਾਨੂੰ ਪਤਾ ਲੱਗੂਗਾ ਵੀ ਕਿ ਤਿੱਖੇ ਹਥਿਆਰਾਂ ਨਾਲ ਹੈ ਜਾਂ ਕਿਸੇ ਖੁੰਡੇ ਹਥਿਆਰ ਨਾਲ ਉਹਦੇ ਸੱਟਾਂ ਮਾਰੀਆਂ ਗਈਆਂ ਨੇ।
ਜੀ।
ਜੀ।
ਘਰ 'ਚ ਕੋਈ ਹੋਰ ਵੀ ਸੀਗਾ ਜੀ ਉਸ ਟਾਈਮ ਤੇ? ਕੀ ਕਹਿ ਰਿਹਾ ਜੀ ਪਰਿਵਾਰ?
ਉਹਨਾਂ ਦੀ ਮਾਤਾ ਰਹਿੰਦੀ ਸੀ ਨਾਲ, ਪਰ ਉਹ ਕਿਸੇ ਦੇ ਘਰ ਰਾਤੀ ਗੁਆਂਢ 'ਚ ਸੁੱਤੀ ਪਈ ਸੀ। ਰਾਤੀ ਉਹ 11:30 ਵਜੇ ਚਲੀ ਗਈ। ਉਸ ਤੋਂ ਬਾਅਦ 'ਚ ਜਗਦੇਵ ਸਿੰਘ ਇਕੱਲਾ ਹੀ ਆ ਕੇ ਘਰ ਸੁੱਤਾ ਹੈਗਾ ਆਪਣੇ ਵਿਹੜੇ 'ਚ, ਤੇ ਉਹਨਾਂ ਦੀ ਮਾਤਾ ਨੇ ਸਵੇਰੇ 6 ਵਜੇ ਆ ਕੇ ਜਦੋਂ ਘਰ ਆਈ, ਉਦੋਂ ਦੇਖਿਆ ਜੀ।
ਜੀ, ਕੋਈ ਲੱਗਿਆ ਜੀ ਵੀ ਬਈ ਕੀ ਕਾਰਨ ਆ, ਕਿਵੇਂ ਆ, ਕੁਛ ਲੱਗਿਆ ਜੀ ਹੱਥ? ਸਵੇਰ ਤੋਂ ਤੁਸੀਂ ਲੱਗੇ ਵੀ ਹੋ, ਹੁਣ ਵੀ CCTV ਵਗੈਰਾ ਚੈੱਕ ਕਰ ਰਹੇ ਹੋ, ਪੂਰੇ ਪਿੰਡ 'ਚ ਤੁਸੀਂ ਕਰ ਰਹੇ ਹੋ ਛਾਨਬੀਨ ਆ ਜਿਹੜੀ, ਕੋਈ ਲੱਗਿਆ ਜੀ ਕੋਈ ਹੱਥ?
ਅਸੀਂ ਲੱਗੇ ਹੋਏ ਹਾਂ ਜੀ। ਕੁਛ ਸਾਨੂੰ ਜਿਹੜੇ ਡੂੰਘਾਈ ਨਾਲ ਤਫਤੀਸ਼ ਕਰਨ ਤੇ ਨਕੂਲਿਆਂ ਤੇ ਸਾਨੂੰ ਪਤਾ ਲੱਗਿਆਗਾ, ਉਹ ਅਸੀਂ ਪਹਿਲਾਂ ਉਹਨਾਂ ਨੂੰ ਵਾਚਾਂਗੇ ਜੀ, ਉਸ ਤੋਂ ਬਾਅਦ 'ਚ ਉਹਨਾਂ ਨੂੰ ਉਜਾਗਰ ਕਰਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਥਾਣਾ ਮੁਖੀ ਭਾਦਸੋਂ ਸਰਦਾਰ ਇੰਦਰਜੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜਾਂਚ ਕਰ ਰਹੇ ਹਾਂ, ਬਹੁਤ ਜਲਦ ਜਿਹੜੇ ਦੋਸ਼ੀ ਨੇ ਉਹ ਪੁਲਿਸ ਦੀ ਹਿਰਾਸਤ ਹੋਣਗੇ। ਫਿਲਹਾਲ ਜਾਂਚ ਚੱਲ ਰਹੀ ਆ, ਕਦੋਂ ਦੋਸ਼ੀ ਫੜੇ ਜਾਂਦੇ ਨੇ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।